ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਘਰ ਵਿੱਚ ਪੈਸਾ ਆਵੇ, ਪੈਸੇ ਵਿੱਚ ਬਰਕਤ ਰਹੇ, ਤਾਂ ਇਸ ਲਈ ਇਹਨਾਂ ਚਾਰ ਗੱਲਾਂ ਦਾ ਤੁਸੀਂ ਬਹੁਤ ਹੀ ਧਿਆਨ ਰੱਖਣਾ ਹੈ, ਕਿਉਂਕਿ ਇਹਨਾਂ ਚਾਰ ਗੱਲਾਂ ਦੇ ਵਿੱਚ ਤੁਹਾਡੀ ਹੈ ਬਰਕਤ ਦੀ ਚਾਬੀ। ਸੋ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਕਸਰ ਹੀ ਕੁਝ ਲੋਕ ਕਹਿ ਦਿੰਦੇ ਹਨ, ਅਸੀਂ ਜਿੰਨਾ ਮਰਜ਼ੀ ਕਮਾ ਲਈਏ ਸਾਡੇ ਪੈਸੇ ਵਿੱਚ ਬਰਕਤ ਨਹੀਂ ਰਹਿੰਦੀ, ਸਾਡੇ ਘਰ ਦੇ ਰਿਜ਼ਕ ਵਿੱਚ ਬਰਕਤ ਨਹੀਂ ਪੈਂਦੀ, ਘਰ ਦੀ ਪੂਰੀ ਨਹੀਂ ਪੈਂਦੀ, ਤੇ ਉਹ ਪੂਰੀ ਪੈਣੀ ਫਿਰ ਸ਼ੁਰੂ ਹੋ ਜਾਵੇਗੀ ਜੇਕਰ ਅਸੀਂ ਮਹਾਂਪੁਰਖਾਂ ਦੇ ਦੱਸੇ ਅਨੁਸਾਰ ਇਹ ਤਿੰਨ ਕੰਮ ਕਰ ਲੈਂਦੇ ਹਾਂ। ਸਿੱਖਿਆਵਾਂ ਸਾਡੇ ਗੁਰੂਆਂ ਦੀਆਂ ਹਨ, ਜੋ ਮਹਾਂਪੁਰਖ ਜੀ ਸਾਨੂੰ ਸੌਖਾ ਤਰੀਕਾ ਕਰਕੇ ਸਮਝਾਉਂਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਜੇ ਤੁਸੀਂ ਆਪਣੇ ਘਰ ਵਿੱਚ ਬਰਕਤ ਚਾਹੁੰਦੇ ਹੋ ਨਾ, ਪਹਿਲੀ ਗੱਲ ਤਾਂ ਪੱਲੇ ਬੰਨ੍ਹ ਲਓ ਕਿ ਕਦੇ ਵੀ ਆਪਣੀ ਜ਼ੁਬਾਨ ਤੇ ਥੋੜਾ ਸ਼ਬਦ ਨਹੀਂ ਲੈ ਕੇ ਆਉਣਾ ਚਾਹੀਦਾ। ਬਹੁਤਾ ਕਵਾਂਗੇ ਤਾਂ ਹੀ ਬਹੁਤਾ ਹੋਵੇਗਾ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਕੋਈ ਵੀ ਤੁਹਾਨੂੰ ਤੁਹਾਡਾ ਹਾਲ ਪੁੱਛਦਾ ਹੈ, ਤੁਹਾਡੀ ਸਿਹਤ ਪ੍ਰਤੀ ਪੁੱਛਦਾ ਹੈ, ਤੁਹਾਡੇ ਕਾਰੋਬਾਰ ਦੇ ਬਾਰੇ ਪੁੱਛਦਾ ਹੈ, ਉਸ ਨੂੰ ਕਹੋ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੈ। ਮਹਾਂਪੁਰਖ ਜੀ ਆਖਦੇ ਹਨ, ਘਰ ਦੇ ਵਿੱਚ ਭਾਵੇਂ ਕਿਸੇ ਚੀਜ਼ ਦੀ ਕਮੀ ਵੀ ਹੋਵੇ ਤਾਂ ਹਰ ਇੱਕ ਥਾਂ ਤੇ ਹਰ ਇੱਕ ਬੰਦੇ ਦੇ ਨਾਲ ਆਪਣਾ ਦੁੱਖੜਾ ਸਾਂਝਾ ਕਰਨ ਲਈ ਨਹੀਂ ਬੈਠ ਜਾਣਾ ਚਾਹੀਦਾ ਤੇ ਨਾ ਹੀ ਆਪਣੇ ਦੁੱਖੜੇ ਹਰ ਕਿਸੇ ਨਾਲ ਰੋਣੇ ਚਾਹੀਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਜਿਹੜੇ ਸ਼ਬਦ ਆਪਾਂ ਵਾਰ-ਵਾਰ ਆਪਣੀ ਜ਼ੁਬਾਨ ਤੇ ਲਿਆਉਂਦੇ ਹਾਂ, ਜਿਹੜੇ ਸ਼ਬਦ ਅਸੀਂ ਵਾਰ-ਵਾਰ ਆਪਣੇ ਮਨ ਦੇ ਵਿੱਚ ਦੁਹਰਾਉਂਦੇ ਹਾਂ, ਉਹ ਸ਼ਬਦ ਵੀ ਫਿਰ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਹਨ। ਜੇ ਹਰ ਵੇਲੇ ਆਪਾਂ ਆਪਣੇ ਆਪ ਨੂੰ ਦੁਖੀ ਦੁਖੀ ਹੀ ਕਹਿੰਦੇ ਰਹਾਂਗੇ ਜਾਂ ਆਪਣੇ ਘਰ ਵਿੱਚ ਥੋੜਾ ਥੋੜਾ ਕਹਿੰਦੇ ਰਹਾਂਗੇ ਤਾਂ ਫਿਰ ਇਹ ਵੀ ਸ਼ਬਦ ਸਿੱਧ ਹੋ ਜਾਣਗੇ। ਇਸ ਕਰਕੇ ਹਰ ਵੇਲੇ ਇਹੋ ਸ਼ਬਦ ਦੀ ਵਰਤੋਂ ਕਰਿਆ ਕਰੋ ਕਿ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੈ। ਭਾਵ ਕਿ ਤੁਹਾਡੇ ਕੋਲ ਚੀਜ਼ ਭਾਵੇਂ ਜਿੰਨੀ ਮਰਜ਼ੀ ਹੋਵੇ, ਪਰ ਕਹਿਣਾ ਇਹੋ ਹੀ ਹੈ ਕਿ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੈ। ਪਰ ਕਈਆਂ ਦਾ ਕੀ ਸੁਭਾਅ ਹੈ ਕਿ ਚੀਜ਼ ਕੋਲ ਹੁੰਦਿਆਂ ਹੋਇਆਂ ਵੀ ਨਾ ਕਰ ਦਿੰਦੇ ਹਨ। ਚੀਜ਼ ਕੋਲ ਹੁੰਦਿਆਂ ਹੋਇਆਂ ਵੀ ਕਹੀ ਜਾਣਗੇ ਸਾਡਾ ਤਾਂ ਸਰਦਾ ਹੀ ਨਹੀਂ, ਅਸੀਂ ਬੜੇ ਔਖੇ ਹਾਂ। ਇਹ ਸੁਭਾਅ ਛੱਡਣਾ ਹੀ ਪੈਣਾ ਹੈ। ਵਾਹਿਗੁਰੂ ਜੀ ਦੇ ਸ਼ੁਕਰਾਨੇ ਵਿੱਚ ਰਹਿਣਾ ਸਿੱਖੋ। ਜਿੰਨਾ ਮਾਲਕ ਨੇ ਦਿੱਤਾ ਹੈ ਉਹਦਾ ਸ਼ੁਕਰਾਨਾ ਕਰਦੇ ਰਹੋ। ਜੋ ਚੀਜ਼ ਤੁਹਾਡੇ ਕੋਲ ਨਹੀਂ ਹੈ ਉਹਦਾ ਜ਼ਿਕਰ ਨਾ ਕਰੋ। ਉਹਦੇ ਲਈ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਵੀ ਨਾ ਕਰੋ। ਮਹਾਂਪੁਰਖ ਜੀ ਆਖਦੇ ਹਨ, ਘਰ ਦੇ ਵਿੱਚ ਬਰਕਤ ਚਾਹੀਦੀ ਹੈ ਨਾ, ਤਾਂ ਸਾਡੇ ਕੋਲ ਇਹ ਤਿੰਨ ਚੀਜ਼ਾਂ ਹੋਣੀਆਂ ਬੜੀਆਂ ਜ਼ਰੂਰੀ ਹਨ। ਪਹਿਲਾਂ ਤਾਂ ਸਾਦਗੀ, ਦੂਜਾ ਸੱਚਾਈ ਤੇ ਤੀਜਾ ਸਬਰ ਤੇ ਸੰਤੋਖ।
ਇਹ ਤਿੰਨੇ ਹੀ ਚੀਜ਼ਾਂ ਸਾਡੇ ਘਰ ਵਿੱਚ ਬਰਕਤ ਲੈ ਕੇ ਆਉਣਗੀਆਂ। ਪਰ ਜੇਕਰ ਸਾਦਗੀ ਦੀ ਜਗ੍ਹਾ ਤੇ ਵਿਖਾਵਾ ਆ ਜਾਵੇ, ਸੱਚਾਈ ਦੀ ਜਗ੍ਹਾ ਤੇ ਬੇਈਮਾਨੀ, ਠੱਗੀ ਠੋਰੀ ਆ ਜਾਵੇ, ਸਬਰ ਸੰਤੋਖ ਦੀ ਜਗ੍ਹਾ ਲਾਲਚ ਆ ਜਾਵੇ, ਤਾਂ ਫਿਰ ਬੰਦੇ ਦੇ ਕੋਲ ਜਿੰਨਾ ਮਰਜ਼ੀ ਹੋਵੇ, ਉਹ ਬੰਦਾ ਕਦੇ ਖੁਸ਼ ਹੋ ਹੀ ਨਹੀਂ ਸਕਦਾ। ਉਹਦੀ ਜ਼ਿੰਦਗੀ ਵਿੱਚ ਕਦੇ ਵੀ ਸੁੱਖ ਤੇ ਸ਼ਾਂਤੀ ਤੇ ਸਕੂਨ ਆ ਹੀ ਨਹੀਂ ਸਕਦਾ, ਕਿਉਂਕਿ ਬੇਈਮਾਨੀ ਦਾ ਪੈਸਾ ਜਿੰਨਾ ਮਰਜ਼ੀ ਘਰ ਵਿੱਚ ਆ ਜਾਵੇ, ਉਹ ਬੇਈਮਾਨੀ ਦੇ ਪੈਸੇ ਨਾਲ ਜਿੰਨੀਆਂ ਮਰਜ਼ੀ ਬੰਦਾ ਸੁੱਖ ਸਹੂਲਤਾਂ ਖਰੀਦ ਲਵੇ, ਬੇਈਮਾਨੀ ਦਾ ਪੈਸਾ ਸਾਨੂੰ ਸੁਖੀ ਕਰ ਹੀ ਨਹੀਂ ਸਕਦਾ। ਸਭ ਤੋਂ ਪਹਿਲਾਂ ਤਾਂ ਬੇਈਮਾਨੀ ਬੰਦੇ ਦੀ ਨੀਂਦ ਉਡਾਉਂਦੀ ਹੈ। ਉਹ ਰਾਤ ਨੂੰ ਸੌਂ ਹੀ ਨਹੀਂ ਸਕਦਾ, ਕਿਉਂਕਿ ਹਰ ਵੇਲੇ ਤਾਂ ਮਨ ਤੇ ਬੋਝ ਪਿਆ ਰਹਿੰਦਾ ਹੈ ਕਿ ਮੇਰੀ ਬੇਈਮਾਨੀ, ਮੇਰਾ ਝੂਠ ਕਿਧਰੇ ਫੜਿਆ ਨਾ ਜਾਵੇ। ਰਾਤਾਂ ਦੀ ਨੀਂਦ ਉੱਡ ਜਾਂਦੀ ਹੈ, ਦਿਨ ਦਾ ਚੈਨ ਉੱਡ ਜਾਂਦਾ ਹੈ। ਫਿਰ ਸਰੀਰ ਨੂੰ ਲੱਗਦੀਆਂ ਹਨ ਜੀ ਬਿਮਾਰੀਆਂ। ਮਹਾਂਪੁਰਖ ਜੀ ਆਖਦੇ ਹਨ, ਬੇਈਮਾਨੀ ਦਾ ਪੈਸਾ ਤਾਂ ਸਾਡੇ ਘਰ ਦੀਆਂ ਸਾਰੀਆਂ ਚੀਜ਼ਾਂ ਨੂੰ ਉਡਾ ਕੇ ਲੈ ਜਾਂਦਾ ਹੈ। ਸੁੱਖ, ਚੈਨ, ਤੰਦਰੁਸਤੀ, ਘਰ ਦੀਆਂ ਖੁਸ਼ੀਆਂ ਸਭ ਕੁਝ ਬੇਈਮਾਨੀ ਦੇ ਪੈਸੇ ਨਾਲ ਰੁੜ ਜਾਂਦੀਆਂ ਹਨ। ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ, ਇਮਾਨਦਾਰੀ ਦੀ ਕਿਰਤ ਕਰਨੀ ਚਾਹੀਦੀ ਹੈ, ਕਿਉਂਕਿ ਇਮਾਨਦਾਰੀ ਦੀ ਕਿਰਤ ਵਿੱਚ ਹੀ ਬਰਕਤਾਂ ਹਨ। ਉਦਮੀ, ਮਿਹਨਤੀ, ਕਿਰਤੀ ਬੰਦੇ ਦੀ ਬਾਂਹ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਖੁਦ ਇਹ ਮੱਤ ਦਿੱਤੀ ਹੈ, ਇਹ ਸਿੱਖਿਆ ਦਿੱਤੀ ਹੈ ਕਿ ਹੱਕ ਸੱਚ ਦੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਹਨ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਜੇਕਰ ਖੁਸ਼ੀਆਂ ਚਾਹੀਦੀਆਂ ਹਨ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਜੇਕਰ ਰਹਿਮਤਾਂ ਚਾਹੀਦੀਆਂ ਹਨ, ਫਿਰ ਸਾਨੂੰ ਉਹਨਾਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਪੈਣਾ ਹੈ। ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਜ਼ਰੂਰੀ ਹੈ ਤੇ ਉਹ ਦਸਵੰਧ ਨੂੰ ਗਰੀਬ ਤੇ ਲੋੜਵੰਦਾਂ ਦੀ ਮਦਦ ਵਿੱਚ ਲੈ ਕੇ ਜਾਣਾ ਉਹ ਵੀ ਬੜਾ ਜ਼ਰੂਰੀ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਆਪ ਹੀ ਇਹ ਦਸਵੰਧ ਲੇਖੇ ਲਾਉਣਾ ਸਿਖਾਇਆ ਹੈ। ਗੁਰੂ ਸਾਹਿਬ ਜੀ ਆਖਦੇ ਹਨ, ਜਦੋਂ ਤੂੰ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਹੈ ਨਾ, ਤਾਂ ਗੁਰੂ ਘਰ ਲੈ ਕੇ ਆਉਣਾ ਚਾਹੀਦਾ ਹੈ। ਗੁਰੂ ਘਰ ਆਉਣ ਲੱਗ ਪੈਂਦਾ ਹੈ। ਆਸ-ਪਾਸ ਵੇਖ ਕੇ ਤੇਰੀ ਰਿਸ਼ਤੇਦਾਰੀ ਦੇ ਵਿੱਚ ਕੋਈ ਲੋੜਵੰਦ, ਕੋਈ ਗਰੀਬ ਤਾਂ ਨਹੀਂ, ਤੂੰ ਉਸ ਦੀ ਮਦਦ ਵੀ ਕਰ ਸਕਦਾ ਹੈ। ਇਸ ਤਰੀਕੇ ਨਾਲ ਪਰਮਾਤਮਾ ਜੀ ਤੇਰੀ ਹੱਕ ਸੱਚ ਦੀ ਕਮਾਈ ਨੂੰ ਬਰਕਤ ਦਾ ਰੂਪ ਦੇਣਗੇ। ਕਿਰਤ ਕਮਾਈ ਵਿੱਚੋਂ ਕੱਢਿਆ ਹੋਇਆ ਦਸਵੰਧ ਗਰੀਬ ਤੇ ਲੋੜਵੰਦਾਂ ਦੀ ਮਦਦ ਵਿੱਚ ਲਾ ਸਕਦੇ ਹੋ। ਬਾਕੀ ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ ਵਿੱਚ ਆਪਣਾ ਯੋਗਦਾਨ ਵੀ ਪਾਉਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਸਾਡੇ ਕੱਢੇ ਹੋਏ ਦਸਵੰਧ ਨੂੰ ਵੀ ਬੜਾ ਚੰਗਾ ਰੰਗ ਭਾਗ ਲਾਉਂਦੇ ਹਨ। ਜੇ ਆਪਾਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਹਾਂ ਨਾ, ਤੇ ਸੋ ਦਸਵੰਧ ਨੂੰ 20 ਗੁਣਾ ਕਰਕੇ ਸਾਨੂੰ ਪਰਮਾਤਮਾ ਜੀ ਵਾਪਸ ਮੋੜਦੇ ਹਨ। ਬਾਕੀ ਜਦੋਂ ਵੀ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਨੂੰ ਲੇਖੇ ਲਾਉਣਾ ਹੈ, ਥੋੜ੍ਹੀ ਜਾਂਚ ਪੜਤਾਲ ਜ਼ਰੂਰ ਕਰ ਲੈਣੀ ਚਾਹੀਦੀ ਹੈ ਕਿ ਸਾਡਾ ਕੱਢਿਆ ਹੋਇਆ ਦਸਵੰਧ ਕਿਤੇ ਗਲਤ ਹੱਥਾਂ ਵਿੱਚ ਨਹੀਂ ਜਾਣਾ ਚਾਹੀਦਾ।
ਅਸਲ ਲੋੜਵੰਦ ਦੇ ਕੋਲ ਹੀ ਜਾਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਕੁਝ ਲੋਕ ਐਸੇ ਵੀ ਹਨ ਜੋ ਆਪਣਾ ਦੁੱਖੜਾ ਰੋ ਕੇ, ਮਜਬੂਰੀ ਦੱਸ ਕੇ ਕਈ ਵਾਰ ਭੋਲੇ ਬੰਦੇ ਦੀ ਭਲਮਾਨਸੀ ਦਾ ਫਾਇਦਾ ਚੁੱਕੀ ਜਾ ਰਹੇ ਹਨ। ਕਈ ਵਾਰ ਪਰ ਇਹ ਠੱਗ ਬੇਈਮਾਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਬੰਦਾ ਬਹੁਤ ਨੇਕ ਦਿਲ ਇਨਸਾਨ ਹੈ, ਗਰੀਬਾਂ ਦੀ ਮਦਦ ਕਰਦਾ ਹੈ ਨਾ। ਕਈ ਵਾਰ ਚੋਰ ਹੀ ਸਾਧ ਦੇ ਭੇਸ ਵਿੱਚ ਆ ਕੇ ਉਸ ਨੂੰ ਠੱਗ ਜਾਂਦੇ ਹਨ। ਦੁੱਖ ਦੱਸ ਕੇ, ਮਜਬੂਰੀ ਦੱਸ ਕੇ ਉਹਦੇ ਕੋਲੋਂ ਪੈਸੇ ਲੈ ਲੈਂਦੇ ਹਨ ਜਾਂ ਉਧਾਰ ਕਹਿ ਕੇ ਲੈ ਜਾਂਦੇ ਹਨ, ਫਿਰ ਵਾਪਸ ਨਹੀਂ ਮੋੜਦੇ। ਜਦੋਂ ਕਿਸੇ ਇਮਾਨਦਾਰ ਸੱਚੇ ਸੁੱਚੇ ਬੰਦੇ ਦੇ ਨਾਲ ਇਸ ਤਰ੍ਹਾਂ ਧੋਖਾਧੜੀ ਹੋ ਜਾਵੇ, ਉਹਦਾ ਵਿਸ਼ਵਾਸ ਤਾਂ ਇੱਕ ਵਾਰ ਟੁੱਟ ਜਾਂਦਾ ਹੈ। ਕਈ ਵਾਰ ਫਿਰ ਉਹ ਦੁਬਾਰਾ ਵਿਸ਼ਵਾਸ ਕਿਸੇ ਤੇ ਕਰ ਹੀ ਨਹੀਂ ਪਾਉਂਦਾ। ਇਸ ਕਰਕੇ ਕਈ ਵਾਰ ਅਸਲ ਲੋੜਵੰਦ ਗਰੀਬ ਮਦਦ ਤੋਂ ਵਾਂਝੇ ਰਹਿ ਜਾਂਦੇ ਹਨ, ਕਿਉਂਕਿ ਜਿਸ ਬੰਦੇ ਦੇ ਨਾਲ ਇੱਕ ਵਾਰ ਠੱਗੀ ਹੋ ਗਈ, ਕਿਸੇ ਨੇ ਉਹਦਾ ਵਿਸ਼ਵਾਸ ਤੋੜ ਦਿੱਤਾ, ਤਾਂ ਫਿਰ ਉਹਦੇ ਲਈ ਸਾਰੇ ਹੀ ਠੱਗ ਤੇ ਬੇਈਮਾਨੀ ਦਾ ਰੂਪ ਧਾਰਨ ਕਰ ਜਾਂਦੇ ਹਨ। ਉਹ ਛੇਤੀ ਕੀਤਿਆਂ ਫਿਰ ਕਿਸੇ ਤੇ ਯਕੀਨ ਕਰ ਹੀ ਨਹੀਂ ਪਾਉਂਦਾ। ਮਹਾਂਪੁਰਖ ਜੀ ਅਕਸਰ ਆਖਦੇ ਹਨ, ਜਿਹੜੇ ਠੱਗ ਬਿਰਤੀ ਵਾਲੇ ਲੋਕ ਹਨ, ਜੋ ਕਿਸੇ ਇਮਾਨਦਾਰ ਬੰਦੇ ਨੂੰ ਧੋਖਾ ਦਿੰਦੇ ਹਨ, ਉਹਦੀਆਂ ਬਦ ਅਸੀਸਾਂ ਤਾਂ ਲੈਂਦੇ ਹੀ ਹਨ, ਬਲਕਿ ਕਈ ਲੋੜਵੰਦ, ਕਈ ਗਰੀਬਾਂ ਦੀਆਂ ਬਦ ਦੁਆਵਾਂ ਵੀ ਇਹਨਾਂ ਠੱਗਾਂ ਬੇਈਮਾਨਾਂ ਨੂੰ ਲੱਗ ਜਾਂਦੀਆਂ ਹਨ। ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ ਸਾਨੂੰ ਉਹਨਾਂ ਦੀ। ਇਹ ਵਾਹਿਗੁਰੂ ਜੀ ਨੇ ਸਾਨੂੰ ਸੋਹਣਾ ਸਰੀਰ ਦਿੱਤਾ ਹੈ, ਇਸੇ ਹੀ ਕਰਕੇ ਦਿੱਤਾ ਹੈ ਕਿ ਇਸ ਸਰੀਰ ਦੇ ਨਾਲ ਆਪਾਂ ਜਿੰਨੀ ਮਿਹਨਤ ਕਰਾਂਗੇ, ਓਨਾ ਹੀ ਸਾਡਾ ਭਲਾ ਹੋਣਾ ਹੈ, ਓਨਾ ਹੀ ਇਹ ਸਰੀਰ ਨੇ ਤੰਦਰੁਸਤ ਰਹਿਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਹਨ, ਦੱਬ ਕੇ ਖਾ, ਰੱਜ ਕੇ ਵਾਹ। ਬਸ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਅਨੁਸਾਰ ਚੱਲਣਾ ਹਨ। ਸਾਧ ਸੰਗਤ ਜੀ, ਕਈ ਲੋਕ ਕਹਿ ਦਿੰਦੇ ਹਨ ਪੁਰਾਣੇ ਸਮੇਂ ਬੜੇ ਚੰਗੇ ਸਨ, ਅੱਜ ਦਾ ਸਮਾਂ ਬੜਾ ਖਤਰਨਾਕ ਸਮਾਂ ਹੈ। ਸਾਧ ਸੰਗਤ ਜੀ, ਸਮਾਂ ਮਾੜਾ ਨਹੀਂ, ਇਨਸਾਨ ਚੰਗਾ ਮਾੜਾ ਹੁੰਦਾ ਹੈ। ਇਨਸਾਨ ਦੀ ਸੋਚ ਵਿੱਚ ਜਦੋਂ ਬਦਲਾਵ ਆਉਂਦਾ ਹੈ ਨਾ, ਉਦੋਂ ਹੀ ਸਮਾਂ ਬਦਲਦਾ ਹੈ। ਜੇ ਸੋਚ ਚੰਗੀ ਹੈ ਤਾਂ ਸਮਾਂ ਚੰਗਾ ਹੈ, ਜੇ ਸੋਚ ਮਾੜੀ ਤਾਂ ਸਭ ਕੁਝ ਮਾੜਾ। ਪੁਰਾਣੇ ਸਮੇਂ ਵਿੱਚ ਚੰਗੇ ਲੋਕ ਕਿਉਂ ਸਨ? ਕਿਉਂਕਿ ਪੁਰਾਣੇ ਸਮੇਂ ਵਿੱਚ ਲੋਕਾਂ ਦੇ ਮਨ ਸਾਫ਼ ਸੀ, ਸਾਦਗੀ ਸੀ, ਉਹਨਾਂ ਦੇ ਪੱਲੇ ਸੱਚਾਈ ਸੀ, ਸਬਰ ਸੰਤੋਖ ਸੀ, ਘਰ ਵਿੱਚ ਪਿਆਰ, ਪ੍ਰੇਮ, ਏਕਤਾ ਤੇ ਇਤਫਾਕ ਸੀ। ਇਸ ਕਰਕੇ ਪੁਰਾਣੇ ਸਮੇਂ ਬੜੇ ਚੰਗੇ ਸਨ। ਪਰ ਅੱਜ ਦੇ ਸਮੇਂ ਵਿੱਚ ਵਿਖਾਵਾ ਆ ਗਿਆ ਹੈ। ਅੱਜ ਦੇ ਸਮੇਂ ਵਿੱਚ ਝੂਠ, ਬੇਈਮਾਨੀ ਵੱਧ ਚੁੱਕੀ ਹੈ, ਲਾਲਚ ਵੱਧ ਗਿਆ ਹੈ। ਇਸੇ ਕਰਕੇ ਅਸੀਂ ਇੱਕ ਦੂਜੇ ਨੂੰ ਉਹਦੇ ਤੋਂ ਉੱਚਾ ਵਿਖਾਉ, ਜੇਕਰ ਕੋਈ ਛੋਟੀ ਚੀਜ਼ ਖਰੀਦਦਾ ਹੈ, ਅਸੀਂ ਵੱਡੀ ਚੀਜ਼ ਖਰੀਦਣਾ ਚਾਹੁੰਦੇ ਹਾਂ ਕਿ ਮੈਂ ਇਸ ਨੂੰ ਵਿਖਾ ਸਕਾਂ ਮੇਰੇ ਕੋਲ ਵੀ ਕੁਝ ਹੈ, ਭਾਵੇਂ ਤੁਸੀਂ ਕਰਜ਼ਾ ਚੁੱਕ ਕੇ ਹੀ ਉਸਦਾ ਜਿਹੜਾ ਹੈ ਮੁਕਾਬਲਾ ਕਰ ਰਹੇ ਹੋਵੋ। ਲਾਲਚ ਵੱਧ ਚੁੱਕਾ ਹੈ, ਇਸ ਕਰਕੇ ਤਾਂ ਸਮਾਂ ਮਾੜਾ ਹੋ ਰਿਹਾ ਹੈ। ਸੋ ਮੁੱਕਦੀ ਗੱਲ ਕਿ ਬੰਦੇ ਦੀ ਸੋਚ ਚੰਗੀ ਮਾੜੀ ਹੁੰਦੀ ਹੈ। ਸੋਚ ਹੀ ਸਾਡੇ ਸਮੇਂ ਨੂੰ ਚੰਗਾ ਤੇ ਮਾੜਾ ਬਣਾਉਂਦੀ ਹੈ। ਇਸ ਕਰਕੇ ਆਪਣੀ ਸੋਚ ਦੇ ਵਿੱਚ ਸੱਚਾਈ ਰੱਖਣੀ ਹੈ, ਇਮਾਨਦਾਰੀ ਰੱਖਣੀ ਹੈ, ਨੀਤ ਸੱਚੀ ਤੇ ਸੁੱਚੀ ਰੱਖਣੀ ਹੈ। ਪਰਮ ਪਿਤਾ ਪਰਮਾਤਮਾ ਜੀ ਹਰ ਥਾਂ ਤੇ ਤੁਹਾਡਾ ਸਾਥ ਦੇਣਗੇ।
ਹਰ ਕੰਮ ਦੇ ਵਿੱਚ ਫਿਰ ਬਰਕਤ ਪਾਉਣਗੇ। ਸਾਡੀ ਸੋਚ ਦੇ ਵਿੱਚ ਸੱਚਾਈ ਕਿਵੇਂ ਆਵੇਗੀ, ਸੋਚ ਦੇ ਵਿੱਚ ਇਮਾਨਦਾਰੀ ਕਿੰਜ ਆਵੇਗੀ? ਜਦੋਂ ਅਸੀਂ ਗੁਰੂ ਦੇ ਲੜ ਲੱਗਾਂਗੇ, ਜਦੋਂ ਅਸੀਂ ਪਰਮਾਤਮਾ ਜੀ ਦਾ ਗਿਆਨ ਹਾਸਿਲ ਕਰਾਂਗੇ। ਇਸ ਕਰਕੇ ਰੋਜ਼ਾਨਾ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਦਾ ਗਿਆਨ ਹਾਸਿਲ ਕਰਨਾ ਹੈ। ਉਸ ਤੋਂ ਉਪਰੰਤ ਜ਼ਿੰਦਗੀ ਜਿਉਣ ਦੇ ਤੁਹਾਨੂੰ ਢੰਗ ਵੀ ਦੱਸੇ ਜਾਂਦੇ ਹਨ, ਇਹਨਾਂ ਦੁਨੀਆਂਦਾਰੀ ਦੇ ਵਿੱਚ ਕਿੰਜ ਵਿਚਰਨਾ ਹੈ। ਸੋ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਕਰਨੀ ਹੈ। ਕੁਝ ਲੋਕ ਆਖ ਦਿੰਦੇ ਹਨ ਕਿ ਪਾਠ ਕਿਹੜਾ ਕਰੀਏ ਤੇ ਕਿੰਜ ਕਰੀਏ। ਬਸ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਪੰਜ ਬਾਣੀਆਂ ਦਾ ਨਿਤਨੇਮ ਕਰ ਲਓ। ਜਿੱਦਣ ਸਾਡਾ ਪੰਜ ਬਾਣੀਆਂ ਦਾ ਨਿਤਨੇਮ ਪੱਕਾ ਹੋ ਗਿਆ, ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ, ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇਗੀ। ਫਿਰ ਉਹ ਕਿਰਪਾ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਣੀ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਵੇਲੇ ਰਹਿਰਾਸ ਸਾਹਿਬ, ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰੀਏ। ਸੱਤ ਬਾਣੀਆਂ ਦਾ ਨੇਮ ਕਿਤੇ ਸਾਨੂੰ ਮਿਲ ਜਾਵੇ ਤਾਂ ਸਮਝੋ ਸਭ ਕੁਝ ਮਿਲ ਗਿਆ। ਜਦੋਂ ਆਪਾਂ ਬਾਣੀ ਦਾ ਪਾਠ ਕਰਦੇ ਹਾਂ, ਸਾਡੇ ਮਨ ਅੰਦਰ ਸ਼ਾਂਤੀ ਸਕੂਨ ਆਉਂਦਾ ਹੈ, ਕਿਉਂਕਿ ਗੁਰੂ ਦੇ ਗੁਣ ਸਾਡੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਹਨ। ਸੋ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਦਿਨ ਦੀ ਸ਼ੁਰੂਆਤ ਗੁਰਬਾਣੀ ਦਾ ਪਾਠ ਕਰਕੇ ਕਰਨੀ ਹੈ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਸਾਰਾ ਹੀ ਦਿਨ ਫਿਰ ਵਧੀਆ ਲੰਘੇਗਾ, ਸਾਡੇ ਨਾਲ ਸਭ ਕੁਝ ਵਧੀਆ ਹੋਵੇਗਾ। ਗੁਰੂ ਸਾਹਿਬ ਜੀ ਨੇ ਆਪੇ ਹੀ ਰਾਹ ਵਿਖਾ ਦੇਣਾ ਹੈ। ਸੋ ਸਾਧ ਸੰਗਤ ਜੀ, ਇਸ ਲਈ ਅਸੀਂ ਪਰਮਾਤਮਾ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਹੈ। ਫਿਰ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਹੋਣ ਲੱਗਿਆਂ ਦੇਰ ਨਹੀਂ ਲੱਗਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।